ਅੱਜ ਅਸੀਂ ਆਏ ਹਾਂ ਜੀ ਬਾਈ ਸਿੱਧੂ ਦੇ ਪਿੰਡ ਮੂਸਾ ਤੇ ਤੁਹਾਨੂੰ ਦਿਖਾਉਣੇ ਹੈਗੇ ਪੁਰਾਣੀ ਹਵੇਲੀ, ਜੋ ਕਾਫੀ ਪੁਰਾਣੀ ਹੈ ਜੀ। ਤੁਸੀਂ ਦੇਖ ਸਕਦੇ ਹੋਗੇ। ਪੁਰਾਣੇ ਟਾਈਮ 'ਚ ਬਹੁਤ ਵਧੀਆ ਤੇ ਬਹੁਤ ਤਕੜੀਆਂ ਹਵੇਲੀਆਂ ਬਣਾਈਆਂ ਜਾਂਦੀਆਂ। ਨਾਲ ਤੁਸੀਂ ਦੇਖ ਸਕਦੇ ਹੋ ਇੱਕ ਪੁਰਾਣਾ ਦਰਵਾਜ਼ਾ ਜੀ। ਬਹੁਤ ਹੀ ਸੋਹਣੀ ਹਵੇਲੀ ਹੈ ਬਾਈ, ਤੇ ਬਾਈ ਸਿੱਧੂ ਦੇ ਕਈ ਗਾਣਿਆਂ ਦੀ ਵੀਡੀਓ 'ਚ ਵੀ ਇਹ ਹਵੇਲੀ ਦਿਖਾਈ ਗਈ ਹੈਗੀ। ਬਹੁਤ ਹੀ ਸੋਹਣੀ ਬਣੀ ਹੋਈ ਹੈ ਬਾਈ ਹਵੇਲੀ, ਤੁਸੀਂ ਦੇਖ ਸਕਦੇ ਹੋਗੇ। ਗੋਲਕਾਰ ਵਾਲੀਆਂ ਬਾਰੀਆਂ, ਸਰੀ ਵਾਲੀਆਂ ਜਾਲੀਆਂ ਜੀ। ਬਹੁਤ ਹੀ ਵਧੀਆ ਡਿਜ਼ਾਈਨ ਆ ਬਈ ਪੁਰਾਣੀ ਹਵੇਲੀ ਦਾ। ਮੇਨ ਦਰਵਾਜ਼ਾ ਜੀ ਗਲਾਈ ਵਾਲਾ, ਬਹੁਤ ਸੋਹਣਾ ਬਣਿਆ ਹੋਇਆ। ਪੁਰਾਣੇ ਮਿਸਤਰੀ ਬਹੁਤ ਵਧੀਆ ਮਿਸਤਰੀ ਹੁੰਦੇ ਸੀ ਬਈ। ਉਹਨਾਂ ਬ- ਦੁਆਰਾ ਬਣਾਈਆਂ ਹੋਈਆਂ ਚੀਜ਼ਾਂ ਅੱਜ ਵੀ ਲੋਕਾਂ ਨੂੰ ਆਪਦੇ ਵੱਲ ਖਿੱਚਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਬਣਾਈ ਹੋਈ ਹਵੇਲੀ ਹੈ ਇਹ। ਜਦੋਂ ਆਪਾਂ ਬਾਈ ਸਿੱਧੂ ਦੇ ਪੁਰਾਣੇ ਘਰ ਵੱਲ ਜਾਂਦੇ ਹਾਂ ਤਾਂ ਇਹ ਰਾਸਤੇ ਵਿੱਚ ਆਉਂਦੀ ਹੈਗੀ। ਬਹੁਤ ਹੀ ਸੋਹਣੀ ਬਣੀ ਹੋਈ ਹੈ ਜੀ ਇਹ ਪੁਰਾਣੀ ਹਵੇਲੀ। ਤੇ ਜਿੰਨਾ ਪਿੰਡਾਂ 'ਚ ਪੁਰਾਣੀਆਂ ਚੀਜ਼ਾਂ ਹੈਗੀਆਂ ਨੇ, ਜਿਨ੍ਹਾਂ ਨੇ ਸੰਭਾਲ ਕੇ ਰੱਖੀਆਂ ਜੀ, ਉਹਨਾਂ ਦਾ ਦਿਲੋਂ ਧੰਨਵਾਦ। ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ, ਤਾਂ ਕਿ ਜੋ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।